ਹੈਲੋ ਜੀ, ਅੱਜ ਨਾ ਮੈਂ ਬਹੁਤ ਦਿਨਾਂ ਬਾਅਦ ਵਾਲ ਧੋਤੇ ਆ। ਕਿਉਂ ਧੋਤੇ ਆ? ਕਿਉਂਕਿ ਅੱਗੇ ਮੈਂ ਹਰ ਤੀਸਰੇ ਚੌਥੇ ਦਿਨ ਵਾਲ ਧੋਂਦੀ ਸੀਗੀ, ਹੈ ਨਾ, ਅਤੇ ਹੁਣ ਨਹੀਂ ਧੋਂਦੀ ਹੈਗੀ। ਇਹਦੇ ਵਿੱਚ ਬਹੁਤ ਰਾਜ ਆ ਕਿ ਮੈਂ ਕਈ ਭੈਣਾਂ ਕਈ ਮੇਰੇ ਵਾਂਗੂ ਬਿਲਕੁਲ ਵੀ ਨਹੀਂ ਵਾਲ ਧੋਂਦੀਆਂ ਹੋਣੀਆਂ ਕਈ ਦਿਨ। ਆਪਾਂ ਦੱਸਣਾ ਨਹੀਂ, ਉਹ ਰਾਜ ਹੋਰ ਆ ਅਤੇ ਆਪਾਂ ਕਿਉਂ ਉਹ ਰਾਜ ਦੱਸੀਏ। ਅਤੇ ਹੁਣ ਜੀ ਹੈ ਨਾ, ਵਾਲਾਂ ਨੂੰ ਸੰਭਾਲਣਾ ਤਾਂ ਹੈ ਤਾਂ ਔਖਾ ਹੀ ਆ, ਕਿਉਂਕਿ ਇਸ ਉਮਰ 'ਚ ਆ ਕੇ ਤਾਂ ਵਾਲ ਸੰਭਾਲਣੇ ਬਹੁਤ ਮੁਸ਼ਕਲ ਆ। ਮੰਨ ਗਈ ਨਾ ਮੈਂ ਆਪ ਹੀ ਵੀ ਇਹ ਰਾਜ ਇਹੀ ਆ ਸਾਡੇ ਨਾ ਵਾਲ ਧੋਣ ਦਾ। ਜੇ ਅਸੀਂ Colour ਲਵਾ ਲੈਂਦੇ ਹਾਂ, ਉਹ ਮਹਿੰਗੇ ਤੋਂ ਮਹਿੰਗੇ Colour ਹੁੰਦੇ ਆ, ਉਹ ਉਤਰ ਜਾਂਦੇ ਆ। ਤੁਸੀਂ ਆਪ ਦੇਖੇ ਹੋਣੇ ਆ, ਉਹ ਤਾਂ ਉਤਰ ਹੀ ਜਾਂਦੇ ਆ ਨਾ। ਤੁਸੀਂ ਮਹਿੰਗਾ ਲਵਾਇਆ, ਉਹ ਤੁਸੀਂ ਲੁਕਸ ਵਾਲਿਆਂ ਤੋਂ ਲਵਾਇਆ, ਤੁਸੀਂ ਹੋਰ ਕਿਤੋਂ ਵੀ ਜਾ ਕੇ ਲਵਾਇਆ, ਚਾਹੇ ਉਹ ਤੁਸੀਂ ਘਰੇ ਲਾ ਲਓ। ਘਰੇ ਤਾਂ ਚਲੋ ਮੇਰੇ ਤਾਂ ਚਲੋ ਸੂਟ ਨਹੀਂ ਕਰਦਾ ਹੈਗਾ, ਮੈਂ ਤਾਂ ਲਾਉਂਦੀ ਨਹੀਂ। ਅਤੇ ਜੇ ਤੁਸੀਂ ਕਹੋ ਜੀ ਅਸੀਂ ਹੋ ਗਏ ਬੁੜੇ, ਅਤੇ ਅਸੀਂ ਤਾਂ ਨਹੀਂ ਕਦੇ ਵੀ ਮੰਨਣਾ। ਮੰਨਣਾ ਕਿਉਂ ਨਹੀਂ? ਕਿਉਂਕਿ ਹੁਣ ਹੀ ਤਾਂ ਅਸੀਂ ਫਰੀ ਹੋਏ ਹਾਂ ਆਪਦੀ ਲਾਈਫ ਤੋਂ, ਹੈ ਨਾ, ਅਤੇ ਹੁਣ ਹੀ ਤਾਂ ਅਸੀਂ ਯੂਟਿਊਬਰ ਬਣੇ ਹਾਂ। ਅਤੇ ਜਦੋਂ ਯੂਟਿਊਬਰ ਬਣਦੇ ਆ ਤਾਂ ਥੋੜ੍ਹਾ ਜਿਹਾ ਨਾ ਇੰਜੋਏ ਤਾਂ ਕਰਨਾ ਹੀ ਚਾਹੀਦਾ ਆਪਾਂ ਨੂੰ, ਹੈ ਨਾ। ਅਤੇ ਹੁਣ ਸੱਚੀ ਨਹੀਂ ਜੀ ਕਰਦਾ ਵੀ ਅਸੀਂ ਆਪਦੇ ਵਾਲ ਦਿਖਾਈਏ। ਦੇਖਿਆ, ਅਤੇ ਵਾਲ ਤੁਹਾਡੇ ਸਾਡੇ ਹੋ ਗਏ ਜੀ ਹੁਣ ਸਫੇਦ। ਜੇ ਮੈਂ ਤਾਂ ਬਸ ਤਾਂ ਹੀ ਵੀਡੀਓ ਬਣਾਈ ਆ ਵੀ ਜੇ ਕਿਸੇ ਕੋਲੇ ਕੋਈ ਵੀ ਇਲਾਜ ਹੈਗਾ ਇਸ ਦਾ ਵੀ ਵਾਲ ਸਫੇਦ ਕਿਵੇਂ ਰੋਕੇ ਜਾਣ। ਬਹੁਤ ਜ਼ਿਆਦਾ ਲੋਕਾਂ ਨੇ ਪਾਇਆ ਹੋਇਆ ਵੀ ਵਾਲ ਸਫੇਦ ਕਿਵੇਂ ਰੋਕੇ ਜਾਣ, ਅਤੇ ਮੈਂ ਵੀ ਤੁਹਾਨੂੰ ਦੱਸ ਦਿੰਦੀ ਹਾਂ ਵੀ ਕਿਵੇਂ ਰੋਕੇ ਜਾਣ, ਹੈ ਨਾ। ਮੈਂ ਦੱਸਦੀ ਹਾਂ ਸਹੀ, ਬਿਲਕੁਲ ਸੱਚ ਬੋਲੂੰਗੀ। ਇਹ ਤਾਂ ਜੀ ਰੋਕੇ ਹੀ ਨਹੀਂ ਜਾਂਦੇ, ਭਲਾਂ ਦੀ ਤੁਸੀਂ ਮਹਿੰਗਾ Colour ਲਾ ਲਓ, ਚਾਹੇ ਲਾ ਲਓ ਤੁਸੀਂ ਸਸਤਾ। ਅਤੇ ਹੁਣ ਸਾਡੇ ਵੀ ਆਹ ਦੇਖੋ ਜੀ ਹੋ ਚੱਲੇ ਵਾਲ, ਅਤੇ ਮੇਰੇ ਥੋੜ੍ਹੇ ਇੱਥੋਂ ਵੀ ਹੋ ਚੱਲੇ, ਇੱਥੋਂ ਥੋੜ੍ਹੇ ਜਲਦੀ ਦਿਖਾਈ ਦਿੰਦੇ ਆ। ਬਸ ਹੁਣ ਤਾਂ ਮੇਰਾ ਤੁਹਾਨੂੰ ਮੇਨ ਹੀ ਕਹਿਣ ਦਾ ਵੀ ਮਕਸਦ ਇਹੀ ਆ, ਵੀਡੀਓ ਤਾਂ ਹੀ ਬਣਾਈ ਆ ਬਈ ਜ਼ਿਆਦਾ Colour ਲਾ ਕੇ ਆਪਣੇ ਵਾਲ ਨਾ ਖਰਾਬ ਕਰੋ। ਕੋਈ ਗੱਲ ਨਹੀਂ ਜੇ ਆਪਣੇ ਵਾਲ ਸਫੇਦ ਵੀ ਹੁੰਦੇ ਆ, ਇਹ ਕੋਈ ਫਰਕ ਨਹੀਂ ਪੈਂਦਾ ਵੀ ਵੱਡੀ ਉਮਰ 'ਚ ਹੁੰਦੇ ਆ ਜਾਂ ਛੋਟੀ 'ਚ ਹੁੰਦੇ ਆ। ਅਤੇ ਅਸੀਂ ਤਾਂ ਵੀ ਵਾਲ ਐਂ ਸੰਭਾਲ ਕੇ ਰੱਖਿਆ ਥੋੜ੍ਹੀ ਦੇਰ ਕਿ ਅਸੀਂ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੋਂ ਬਚਦੇ ਸੀਗੇ। ਹੁਣ ਤਾਂ ਤੁਸੀਂ ਦੇਖੋ ਕਿੰਨੇ ਮਹਿੰਗੇ ਮਹਿੰਗੇ Colour, ਪਰ ਬਈ ਸੋਹਣੇ ਬਹੁਤ ਲੱਗਦੇ ਆ, ਹੈ ਨਾ। ਮੈਂ ਵੀ ਇੱਕ ਦੋ ਤੁਸੀਂ ਪਹਿਲੀਆਂ ਪਹਿਲੀਆਂ ਵੀਡੀਓ 'ਚ ਦੇਖੋਗੇ ਸਟਰੇਟ ਕਰਨੇ, ਵਧੀਆ Colour ਲਾਉਣੇ, ਹੈ ਤਾਂ ਹੈ ਬਹੁਤ ਅੱਛੇ ਲੱਗਦੇ ਆ, ਅਤੇ ਬਟ ਫਿਰ ਰਫ ਵੀ ਹੋ ਜਾਂਦੇ ਆ, ਉਹੀ ਹੱਥਾਂ 'ਚ ਆਈ ਜਾਂਦੇ ਆ। ਅਤੇ ਤੁਹਾਡੇ ਵੀ ਵਾਲ ਤਾਂ ਹੀ ਹੁੰਦੇ ਆ, ਕਿਉਂਕਿ ਉਹ ਵੱਧ ਤੋਂ ਵੱਧ ਆਪਣੀ ਜਿਹੜੀ ਉਹ ਸਾਈਨਿੰਗ ਹੁੰਦੀ ਆ Colour ਦੀ, ਹੈ ਨਾ, ਅਤੇ ਉਹਨੂੰ ਕਹਿੰਦੇ ਆ ਮਾਸਕ ਲਾਉਣਾ, ਹੈ ਨਾ। ਅਤੇ ਉਹ ਦੂਜੇ ਵਾਰੀ ਆਪਣੇ ਧੋਣ 'ਤੇ ਹੀ ਪਤਾ ਲੱਗ ਜਾਂਦਾ ਵੀ ਜਿਹੜਾ ਉਹਨਾਂ ਨੇ ਕੀਤਾ ਹੁੰਦਾ ਵਾ ਅਤੇ ਦੂਜੇ ਦਿਨ ਨੂੰ ਕੀ ਬਣ ਜਾਂਦੇ ਆ। ਊਂ ਜ਼ਰੂਰ ਜੀ ਆਪਣਾ ਥੋੜ੍ਹਾ ਜਿਹਾ ਆਪਣੇ ਆਪ ਨੂੰ ਪੂਰਾ ਫਰੈਸ਼ ਰੱਖੋ। ਮੈਂ ਨਹੀਂ ਕਹਿੰਦੀ ਹੈਗੀ ਸੋਹਣੇ ਕੱਪੜੇ, ਸੋਹਣਾ ਆਪਦਾ ਡਰੈਸ ਅਪ ਹੋ ਕੇ ਰਹੋ, ਪਰ ਉਹ ਚੀਜ਼ਾਂ ਨਾ ਕਰੋ ਜਿਹਦੇ ਨਾਲ ਆਪਾਂ ਨੂੰ ਨੁਕਸਾਨ ਹੁੰਦਾ ਵਾ। ਅਤੇ ਜ਼ਿਆਦਾ ਤਾਂ ਜੀ ਇਹ ਅੱਖਾਂ ਦੇ ਉੱਪਰ ਨੁਕਸਾਨ ਹੁੰਦਾ ਇਹਦਾ Colour ਦਾ।
ਤੇ ਮੈਂ ਦੇਖਿਆ, ਕਈਆਂ ਨੂੰ ਸੁਣਿਆ ਵੀ ਆ, ਮੇਰੇ ਤਾਂ ਬਹੁਤ ਜ਼ਿਆਦਾ ਸਾਈਡ ਇਫੈਕਟ ਹੁੰਦਾ ਵਾ ਕਲਰ ਦੇ ਨਾਲ। ਤੇ ਮੈਂ ਕਈਆਂ ਨੂੰ ਸੁਣਿਆ ਵੀ ਆ ਵੀ ਉਹਨਾਂ ਦੇ ਬਹੁਤ ਜ਼ਿਆਦਾ ਸਰੀਰ 'ਤੇ ਵੀ, ਅੱਖਾਂ 'ਤੇ ਵੀ ਤੇ ਜਾਂ ਇਚਿੰਗ ਵਗੈਰਾ ਹੁੰਦੀ ਆ। ਤੇ ਪਲੀਜ਼ ਇਹ ਤੋਂ ਦੂਰ ਰਹੋ ਕਲਰ ਕੁਲਰ ਲਾਉਣ ਤੋਂ। ਬਸ ਇਹੀ ਸੋਚਿਆ ਕਰੋ ਵੀ ਆਪਾਂ ਐਂ ਵੀ ਬਹੁਤ ਸੋਹਣੇ ਲੱਗਦੇ। ਮੈਂ ਤਾਂ ਲੱਗਦੀ ਹਾਂ, ਤੁਹਾਡਾ ਤਾਂ ਨਹੀਂ ਮੈਨੂੰ ਪਤਾ ਹੈਗਾ। Thank you so ਮੱਚ ਜੇ ਤੁਹਾਨੂੰ ਮੇਰੀ ਥੋੜ੍ਹਾ ਜਿਹਾ ਵੀ ਸੁਝਾਅ, ਜਿਹੜਾ ਸਿੱਧਾ ਸਾਦਾ ਸੁਝਾਅ ਦਿੱਤਾ ਵਾ, ਤੇ ਉਹੀ ਨਹੀਂ ਵੀ ਹੈ ਨਾ ਤੁਹਾਨੂੰ ਐਵੇਂ ਉਲਝਾ ਲਿਆ ਵੀ ਐਂ ਲਾਓ ਐਂ ਲਾਓ, ਤੇ ਨਾਲੇ ਤੁਹਾਨੂੰ ਬਚਾਇਆ। ਤੇ ਹੁਣ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸੋਹਣਾ ਜਿਹਾ ਕਰ ਦਿਓ ਇੱਕ ਕਮੈਂਟ, ਤੇ thank you so ਮੱਚ। ਹੁਣ ਮੈਂ ਵੀ ਵਾਲ ਸਿੱਧੇ ਸੁੱਧੇ ਕਰ ਲਾਂ। ਹੁਣ ਤਾਂ ਮੈਂ ਤੁਹਾਨੂੰ ਤਾਂ ਹੀ ਦਿਖਾਇਆ ਵੀ ਦੇਖੋ ਵਾਲ। ਇਹੀ ਮੈਂ ਤੁਹਾਨੂੰ ਦੱਸਣ ਲੱਗੀ ਆ ਵੀ ਜ਼ਿਆਦਾ ਟਰਾਈਆਂ ਨਾ ਕਰਿਆ ਕਰੋ, ਕਿਉਂਕਿ ਕਈ ਕਲਰ ਔਰ ਭਾਵੇਂ ਉਹ ਮਹਿੰਦੀ ਆ ਚਾਹੇ ਕਲਰ ਆ, ਉਹ ਬਹੁਤ ਜ਼ਿਆਦਾ ਸਾਈਡ ਇਫੈਕਟ ਹੋ ਜਾਂਦਾ। ਕੋਈ ਕੁਛ ਕਹਿੰਦਾ ਜੀ ਤਵੇ 'ਤੇ ਆਹ ਕਰ ਲਓ, ਕੋਈ ਕਹਿੰਦਾ ਜੀ ਆਹ ਕਲਰ ਲਾ ਲਓ। ਸੱਚੀ ਪੁੱਛੋ ਨਾ, ਮੈਂ ਤਾਂ ਹੁਣ ਆਏ ਪੂਰੇ ਚਿੱਟੇ ਵਾਲ ਕੱਢ ਲੈਣੇ ਆ, ਤੇ ਫਿਰ ਮੈਂ ਇਹ ਥੋੜ੍ਹੀ ਮੰਨਣਾ ਵੀ ਇਹ ਉਮਰ ਦੇ ਹਿਸਾਬ ਨਾਲ ਹੋਇਆ। ਮੈਂ ਪਤਾ ਕੀ ਕਿਹਾ ਕਰਨਾ, ਮੈਂ ਕਹਿਣਾ ਜੀ ਇਹ ਚਾਂਦੀ ਰੰਗੇ ਵਾਲ ਆ ਤੇ ਅੱਗੇ ਅਸੀਂ ਸੋਨੇ ਰੰਗੇ ਵੀ ਬਣਾ ਲੈਣੇ ਆ। ਤੇ ਅੱਗੇ ਵੱਡੇ ਨਹੀਂ ਕਹਿੰਦੇ ਹੁੰਦੇ ਸੀ, ਤੁਸੀਂ ਨਹਾਵੋਗੇ ਤਾਂ ਤੁਹਾਡੇ ਚਾਂਦੀ ਰੰਗੇ ਵਾਲ ਬਣ ਜਾਣਗੇ, ਸੋਨੇ ਰੰਗੇ ਵਾਲ ਬਣ ਜਾਣਗੇ। ਹੁਣ ਇਸ ਲਈ ਮੇਰਾ ਸਾਰਿਆਂ ਨੂੰ ਇਹੀ ਰਿਕੁਐਸਟ ਆ ਵੀ ਤੁਸੀਂ ਕਦੇ ਵੀ ਉਹ ਨਾ ਇਸ ਵਾਲਾਂ 'ਤੇ ਲਾਵੋ ਵੀ ਸਾਡੇ ਸਫੇਦ ਹੋ ਗਏ ਜਾਂ ਕਿਵੇਂ ਆ। ਮਜ਼ੇ ਲਓ, ਇੰਜੋਏ ਕਰੋ, ਕੋਈ ਕਹਿੰਦਾ ਕੁਛ ਵੀ ਕਹੀ ਜਾਵੇ, ਜੋ ਤੁਹਾਡਾ ਦਿਲ ਕਰਦਾ ਤੁਸੀਂ ਕਰੋ। ਤੇ ਪਰ ਜਿਹਦੇ ਜੀ ਸੂਟ ਕਰਦਾ, ਕਦੇ ਰੋਜ਼ ਕਲਰ ਲਾ ਲਿਆ ਕਰੋ। ਰੋਜ਼ ਕਲਰ ਨਾਲ ਵੀ ਨਾ ਆਈਂ ਬਿਲਕੁਲ ਮੇਰੇ ਤਾਂ ਵਾਲ ਆਈਂ ਹੱਥ 'ਚ ਆ ਜਾਂਦੇ ਆ ਕਲਰ ਲਾਉਣ ਨਾਲ। ਤੇ ਇਸ ਲਈ ਮੈਂ ਤੁਹਾਨੂੰ ਕਹਿੰਦੀ ਆ ਵੀ ਮੈਂ ਤਾਂ ਨਹੀਂ ਹੁਣ ਕਲਰ ਲਾਇਆ ਕਰਨਾ।